ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ, ਗੁਰਦਾਸਪੁਰ ਸ਼ਹਿਰ ਦੇ ਸਾਰੀਆਂ ਹੀ ਧਾਰਮਿਕ, ਸਮਾਜਿਕ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਕੀਤਾ ਗਿਆ। ਔਰ ਇਹ ਪਹਿਲਗਾਮ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਨਰ- ਨਰਸੰਹਾਰ, ਨਿਹੱਥੇ ਲੋਕਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਉਹਨਾਂ ਦੇ ਵਿਰੋਧ 'ਚ ਕੀਤਾ ਗਿਆ। ਔਰ ਇਸ ਗੱਲ ਦਾ ਸਾਰਾ ਗੁਰਦਾਸਪੁਰ, ਬਲਕਿ ਸਾਰਾ ਦੇਸ਼ ਇਸ ਗੱਲ ਦਾ ਪੂਰਾ ਵਿਰੋਧ ਕਰਦਾ ਕਿ ਇਹ ਜੋ ਕਾਂਡ ਕੀਤਾ, ਇਹ ਗਲਤ ਕੀਤਾ। ਅਸੀਂ ਸਾਰੇ ਹੀ ਇਸ ਕਾਂਡ ਦੇ ਖਿਲਾਫ ਆ, ਪੁਰਜੋਰ ਆਵਾਜ਼ ਉਠਾਉਂਦੇ ਆ। ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰ ਰਹੇ ਆ ਭਈ ਤੁਸੀਂ ਇੱਕ ਨਾਰਾ ਦਿੱਤਾ ਸੀ, ਜੇ ਇੱਕ ਸਿਰ ਕੱਟੇਗਾ ਸਾਡਾ ਤੇ ਚਾਰ ਲਿਆਵਾਂਗੇ। ਹੁਣ ਸਾਨੂੰ ਚਾਰ ਸਿਰ ਲਿਆ ਕੇ ਦਿਓ। ਹਿੰਦੁਸਤਾਨ ਦੀ ਆਵਾਜ਼ ਆ ਵੀ ਚਾਰ ਚਾਰ ਸਿਰ ਚਾਹੀਦੇ ਇੱਕ ਦੇ ਬਦਲੇ, ਉਸ ਤੋਂ ਘੱਟ ਕੋਈ ਕੰਪਰੋਮਾਈਜ਼ ਨਹੀਂ, ਤਾਂ ਜੋ ਅੱਤਵਾਦੀਆਂ ਨੂੰ, ਆਤੰਕਵਾਦੀਆਂ ਨੂੰ ਔਰ ਪਾਕਿਸਤਾਨ ਨੂੰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਇਹਨਾਂ ਸ਼ਬਦਾਂ ਨਾਲ ਜੈ ਹਿੰਦ। ਰੋਸ਼ ਮਾਰਚ ਹਨੂੰਮਾਨ ਚੌਂਕ ਤੋਂ ਸ਼ੁਰੂ ਹੋਇਆ ਜੀ, ਮਹਾਂਵਾੜਾ ਚੌਂਕ, ਬਾਟਾ ਚੌਂਕ, ਸ਼ਹਿਰ ਦੇ ਅੰਦਰੂਨੀ ਹਿੱਸਿਆਂ ਚੋਂ ਹੁੰਦਾ ਹੋਇਆ ਲਾਇਬ੍ਰੇਰੀ ਚੌਂਕ ਔਰ ਦੁਬਾਰਾ ਹਨੂੰਮਾਨ ਚੌਂਕ 'ਚ ਉਹਦੀ ਸਮਾਪਤੀ ਕੀਤੀ ਗਈ। ਸਾਰੇ ਸ਼ਹਿਰ ਵਾਸੀ ਨਾਲ ਸੀ, ਅਮਨ ਸ਼ਾਂਤੀ ਦੇ ਨਾਲ ਇਹ ਰੋਸ ਮਾਰਚ ਕੀਤਾ ਗਿਆ। ਪ੍ਰਧਾਨ ਮੰਤਰੀ ਜੀ ਦੇ ਨਾਂ ਦਾ ਮੰਗ ਪੱਤਰ ਜਿਹੜਾ ਵਾ, ਮੈਮੋਰੈਂਡਮ, ਉਹ ਐਸਡੀਐਮ ਸਾਹਿਬ ਗੁਰਦਾਸਪੁਰ ਨੂੰ ਅੱਜ ਦਿੱਤਾ ਗਿਆ, ਉਹ ਜਿਹੜਾ ਕਿ ਉਹਨਾਂ ਤੱਕ ਪਹੁੰਚੇਗਾ।
ਦੇਖੋ ਜੀ, ਜੋ ਮਤਲਬ ਆਤੰਕਵਾਦੀ ਗਤੀਵਿਧੀ ਹੋਈ ਹੈ ਪਹਿਲਗਾਮ 'ਚ, ਬਹੁਤ ਸ਼ਰਮਨਾਕ ਘਟਨਾ ਉਹ, ਕਿਉਂਕਿ ਮਤਲਬ ਬਹੁਤ ਮ- ਗਲਤ ਤਰੀਕੇ ਨਾਲ ਉਹਨਾਂ ਨੇ ਨਿਹੱਥੇ ਹਿੰਦੂਆਂ ਤੇ ਜੋ ਵਾਰ ਕੀਤਾ, ਬਹੁਤ ਗਲਤ ਕੰਮ ਕੀਤਾ। ਹਾਂ, ਜੇ ਇਹ ਚਾਹੁੰਦੇ ਨੇ ਇਸ ਤਰੀਕੇ ਨਾਲ ਵਾਰ ਕਰਨੇ ਤੇ ਕੱਲੇ ਕੱਲੇ ਹਿੰਦੂ ਨੂੰ ਲਲਕਾਰ ਕੇ ਵੇਖਣ, ਆਵਾਜ਼ ਦੇ ਕੇ ਦੇਖਣ, ਪਿੱਠ ਪਿੱਛੇ ਵਾਰ ਕਿਉਂ ਕਰਦੇ ਆ? ਇਹ ਜਿਹੜੀ ਘਟਨਾ ਵਾ ਬਹੁਤ ਨਿੰਦਨੀਯ ਹੈ। ਇਸ ਕਰਕੇ ਅੱਜ ਗੁਰਦਾਸਪੁਰ 'ਚ ਪੂਰੇ ਜਿੰਨੀ ਵੀ ਸਮਾਜਿਕ ਜਥੇਬੰਦੀਆਂ ਸੀ, ਧਾਰਮਿਕ ਜਥੇਬੰਦੀਆਂ ਸੀ ਜਾਂ ਰਾਜਨੀਤਿਕ ਜਥੇਬੰਦੀਆਂ ਸੀ, ਸਾਰਿਆਂ ਨੇ ਮਿਲ ਕੇ ਰੋਸ ਪ੍ਰਦਰਸ਼ਨ ਕੀਤਾ ਔਰ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਇੱਕ ਨਾਅਰਾ ਹੀ ਅੱਜ ਆਪਣੇ ਵੱਲੋਂ ਲਾਇਆ, ਆਪਣੀ ਰੱਖਿਆ ਆਪ ਕਰਾਂਗੇ, ਮੁੱਲੇ ਸਾਰੇ ਸਾਫ਼ ਕਰਾਂਗੇ ਗੁਰਦਾਸਪੁਰ ਚੋਂ। ਇਹ ਨਾਅਰਾ ਅਸੀਂ ਦਿੱਤਾ, ਸਨਾਤਨ ਸੇਵਾ ਦਲ ਵੱਲੋਂ ਜਿਹੜਾ ਲੱਗਿਆ। ਬਾਕੀ ਸਾਰੀਆਂ ਜਿੰਨੇ ਜਥੇਬੰਦੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਰੋਸ ਪ੍ਰਦਰਸ਼ਨ 'ਚ ਪੂਰਾ ਆਪਣਾ ਜ਼ੋਰ ਲਗਾਇਆ, ਪੂਰਾ ਸਾਥ ਦਿੱਤਾ। ਇਸੇ ਤਰ੍ਹਾਂ ਇਸ ਤਰੀ ਇਸ ਮੁਹਿੰਮ ਨੂੰ ਅਸੀਂ ਅੱਗੇ ਵਧਾਈ ਵਧਾਵਾਂਗੇ। ਜਿੱਥੇ ਜਿਸ ਵੀ ਧਰਮ ਦੀ, ਜਿਸ ਸੰਸਥਾ ਦੀ ਲੋੜ ਪੈਂਦੀ, ਉਹਨੂੰ ਨਾਲ ਜੋੜਾਂਗੇ, ਨਾਲ ਅੱਗੇ ਹੋ ਕੇ ਸਾਰਾ ਮਤਲਬ ਪੂਰੇ ਗੁਰਦਾਸਪੁਰ ਦਾ ਸਾਥ ਦੇਵਾਂਗੇ।